ਬਾਈ ਯਾਰ, ਹੱਥ ਜੋੜ ਕੇ ਬੇਨਤੀ ਹੈ ਨਾ ਵੀ ਆਹ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰ ਦਿਓ। ਇਹ ਨਿੱਕਾ ਜਿਹਾ ਬੱਚਾ ਹੈ, ਇਹਦੇ ਦਿਲ ਦੇ ਵਿੱਚ ਛੇਕ ਹੈ, 9 mm ਦਾ ਛੇਕ ਹੈ। ਤੇ ਮੈਂ ਇਹੀ ਕਹਿਣਾ ਵੀ ਜੇ ਤੁਸੀਂ ਆਪਦੇ ਬੱਚਿਆਂ ਨੂੰ ਪਿਆਰ ਕਰਦੇ ਹੋ ਨਾ, ਤੇ ਇਸ ਬੱਚੇ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ। ਸਿਰਫ 3 ਮਹੀਨਿਆਂ ਦੀ ਉਮਰ ਹੈ ਇਸ ਬੱਚੇ ਦੀ, ਪਰ ਜਿਹੜੀ ਇਹਨੂੰ ਬਿਮਾਰੀ ਹੈ ਉਹ ਬਹੁਤ ਵੱਡੀ ਹੈ, ਜਿਹਦਾ ਹੱਲ ਸਿਰਫ ਆਪਰੇਸ਼ਨ ਹੈ ਤੇ ਆਪਰੇਸ਼ਨ ਹੋਣਾ PGI Chandigarh ਦੇ ਵਿੱਚ। ਪਰਿਵਾਰ ਜਿਹੜਾ ਹੈ ਗੁਰੂ ਹਰਸਹਾਏ ਦਾ ਰਹਿਣ ਵਾਲਾ। ਤੁਸੀਂ ਆ ਬੱਚੇ ਦਾ ਪਿਤਾ ਦੇਖ ਰਹੇ ਹੋ, ਆ ਬੱਚੇ ਦੀ ਮਾਂ ਹੈ। ਹਾਲਾਤ ਬਹੁਤ ਮਾੜੇ ਨੇ ਪਰਿਵਾਰ ਦੇ। 300-400 ਰੁਪਈਆ ਦਿਹਾੜੀ ਲੈਣ ਵਾਲਾ ਬੰਦਾ ਇੰਨਾ ਮਹਿੰਗਾ ਇਲਾਜ ਨਹੀਂ ਕਰਵਾ ਸਕਦਾ। ਤੁਹਾਨੂੰ ਪਤਾ ਠੀਕ ਹੈ, ਉੱਥੇ 5 ਲੱਖ ਵਾਲਾ ਕਾਰਡ ਵੀ ਚੱਲੂਗਾ, ਪਰ ਨਾਲ ਤੁਹਾਨੂੰ ਇਹ ਵੀ ਪਤਾ ਹੈਗਾ ਕਿ ਕੁਝ ਚੀਜ਼ਾਂ ਤੇ ਪੈਸੇ ਫਿਰ ਵੀ ਲੱਗਦੇ ਨੇ। ਸੋ ਹੱਥ ਜੋੜ ਕੇ ਬੇਨਤੀ ਹੈ ਬਈ, ਜੋ ਸਰਦਾ ਪੁੱਜਦਾ ਹੈ ਨਾ, ਉਹ ਦਾਨ ਜ਼ਰੂਰ ਕਰਿਓ। ਕੱਲਾ ਐਂਬੂਲੈਂਸ ਵਾਲੇ ਨੇ ਫਰੀਦ।